ਨਕੋਦਰ ਦੇ ਨਾਲ ਲੱਗਦੇ ਪਿੰਡ ਆਦੀ ਤੋਂ ਇੱਕ ਮਾਮਲਾ ਦਿਲ ਦਹਿਲਾਉਣ ਵਾਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਵਿਅਕਤੀ ਨੇ ਆਪਣੇ ਸਕੇ ਭਰਾ ਦਾ ਕਤਲ ਕਰ ਦਿੱਤਾ। ਇਸ ਦਾ ਕੀ ਕਾਰਨ ਹੈ, ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਕੈਮਰਾਮੈਨ ਸੰਜੀਵ ਪੁਰੀ ਦੇ ਨਾਲ ਪੁਨੀਤ ਅਰੋੜਾ, ਏਕਤਾ ਲਹਿਰ ਨਿਊਜ਼, ਨਕੋਦਰ। ਕੀ ਗੱਲਬਾਤ ਹੋਈ ਹੈ?
ਗੱਲਬਾਤ ਸਰ ਇਦਾਂ ਸੀ ਕਿ ਜਦੋਂ ਮੈਂ ਆਪਦੇ ਘਰੇ ਆਇਆ ਸੀ ਤੇ ਸਰ ਮੇਰੇ ਪਿਤਾ ਦਾ ਮੇਰੇ ਚਾਚੇ ਨੇ ਕਤਲ ਕਰ ਦਿੱਤਾ ਗਿਆ ਤੇ ਸਰ ਮੈਂ ਮੋਹਰਦਾਨਾ ਸਰਪੰਚ ਨੂੰ, ਪੰਚਾਂ ਨੂੰ ਨਾਲ ਲੈ ਕੇ ਤੇ ਆਪਣੀ ਚੌਂਕੀ ਇੰਚਾਰਜ ਨੂੰ ਇਤਲਾਹ ਕੀਤੀ ਤੇ ਨਾਲੇ ਭੱਜਦਾ ਹੋਇਆ ਮੇਰਾ ਚਾਚਾ ਇਹ ਗੱਲ ਕਹਿ ਕੇ ਗਿਆ ਵੀ ਜਾਣੀ ਕਿ ਮੈਂ ਜਿਹੜਾ ਕੰਮ ਕਰਨਾ ਸੀ ਉਹ ਤਾਂ ਮੈਂ ਕਰ ਦਿੱਤਾ।
ਤੇ ਵੀਰ ਜੀ, ਇਹ ਕਿਉਂ, ਕੀ ਕਾਰਨ ਕੀ ਹੋ ਗਿਆ ਐਡਾ ਵੱਡਾ ਜਿਹੜਾ ਕਤਲ ਕਰਨ ਦਾ?
ਕਾਰਨ ਇਹ ਸੀ ਸਰ, ਇਹ ਤਾਂ ਪਹਿਲਾਂ ਹੀ ਸਾਨੂੰ ਮਾਰਨ ਨੂੰ ਫਿਰਦਾ ਸੀ। ਇਹ ਤਾਂ ਸਿਰਫ ਐਸੀ ਸੀ ਬਚਦੇ ਫਿਰਦੇ ਸੀ ਇਹਦੇ ਕੋਲੋਂ। ਇਹਦੇ ਪਹਿਲਾਂ ਹੀ ਦਿਲ ਦੇ ਵਿੱਚ ਧਾਰੀ ਹੋਈ ਸੀ ਵੀ ਜਾਣੀ ਕਿ ਵੀ ਮੈਂ ਇਹ ਸਾਰੇ ਟੱਬਰ ਨੂੰ ਮਾਰਨਾ ਹੀ ਮਾਰਨਾ ਹੈ।
ਉਹਦਾ ਕਾਰਨ ਕੀ ਸੀ? ਕੋਈ ਜ਼ਮੀਨੀ ਵਿਵਾਦ ਸੀ ਜਾਂ ਕੋਈ ਗੱਲਬਾਤ ਸੀ?
ਜ਼ਮੀਨੀ ਕੁਛ ਨਹੀਂ ਸੀ ਸਰ, ਜਿੱਦਾਂ ਮੈਂ ਇਹਦੇ ਵੀ ਜਾਣੀ ਕਿ ਲਾਗ ਡਾਟ ਵਾਂਗੂ, ਲਾਗ ਡਾਟ ਲਾ ਲਓ ਵੀ ਕੁਛ ਵੀ ਚੀਜ਼ ਦੀ ਲਾ ਲਓ, ਠੀਕ ਹੈ ਸਰ। ਤੇ ਉਹ ਜਾਣੀ ਕਿ ਮੇਰੇ ਪਿਤਾ ਨੂੰ ਪਹਿਲੇ ਦਿਨ ਤੋਂ ਹੀ ਮਾਰਨਾ ਚਾਹੁੰਦਾ ਸੀ। ਉਹ ਦਿਨ ਫੇਰ ਅੱਜ ਆ ਗਿਆ ਜਦੋਂ ਮੈਂ ਆਣ ਕੇ ਦਰਵਾਜ਼ਾ ਖੋਲ੍ਹਿਆ ਤੇ ਉਸਨੇ ਮੇਰੇ ਪੇ ਦਾ ਕਤਲ ਕਰ ਦਿੱਤਾ ਤੇ ਫਿਰ ਪਿੰਡ ਦੇ ਮੋਹਰਦਾਨ ਬੰਦਿਆਂ ਨੂੰ ਮੈਂ ਨਾਲ ਲੈ ਕੇ ਫਿਰ ਇਤਲਾਹ ਕੀਤੀ ਪੁਲਿਸ ਵਾਲੇ ਨੂੰ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਹਾਂ ਵੀ ਜਾਣੀ ਕਿ ਵੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤੇ ਜਾਣੀ ਕਿ ਛੁੱਟੇ ਨਾ ਇਹ ਗੱਲ ਨੂੰ। ਇਹ ਨਾ ਹੋਵੇ ਕਿ ਮੇਰੇ ਤੇ ਆਪਣੇ ਪੁਲਿਸ ਵਾਲਿਆਂ ਤੋਂ ਵੀ ਜਾਣੀ ਕਿ ਵੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਇਹ ਛੁੱਟਣਾ ਨਹੀਂ ਚਾਹੀਏ।
ਕੀ ਨਾਮ ਕੀ ਸੀਗਾ ਇਹਦਾ?
ਇਹਦਾ ਨਾਮ ਸੀ ਗੁਰਦੇਵ ਸਿੰਘ ਗੇਬਾ।
ਤੇ ਜਿਨ੍ਹਾਂ ਦਾ ਕਤਲ ਹੋਇਆ ਉਹਨਾਂ ਦਾ ਨਾਮ ਕੀ ਹੈ?
ਉਹਨਾਂ ਦਾ ਨਾਮ ਸੀ ਸਤਪਾਲ ਜੀ।
ਠੀਕ। ਹਾਂਜੀ ਸਰ। ਸਰ, ਅੱਜ ਕੀ ਗੱਲਬਾਤ ਹੋਈ ਹੈ ਇਹ?
ਅੱਜ ਨਾ ਮੈਂ ਚੌਂਕੀ ਉੱਗੀ Lovleen Kumar sub inspector incharge ਲੱਗਾ ਹੋਇਆ। ਅੱਜ ਮੈਂ ਨਾਕੇ ਤੇ ਸੀ ਤਾਂ ਨਾਕੇ ਦੇ ਪਿੰਡ ਦਾ ਸਰਪੰਚ ਤੇ ਕੁਲਦੀਪ ਰਾਜ, ਇਹ ਦੋਨੋਂ ਆਏ, ਜਿਨ੍ਹਾਂ ਨੇ ਆ ਕੇ ਦੱਸਿਆ, ਕੁਲਦੀਪ ਰਾਜ ਨੇ ਦੱਸਿਆ ਵੀ ਮੇਰਾ ਬਾਪ ਜਿਹੜਾ ਸਤਪੁਰ ਸੱਤੂ ਹੈਗਾ, ਉਹਨੂੰ ਮੇਰੇ ਚਾਚੇ ਨੇ ਕਤਲ ਕਰ ਦਿੱਤਾ ਹੈਗਾ। ਤੇ ਇਹਨਾਂ ਨੂੰ ਨਾਲ ਲੈ ਕੇ ਇਹਨਾਂ ਦਾ ਬਿਆਨ ਲਿਖ ਕੇ ਅਗਲੀ ਮੁੱਢਲੀ ਕਾਰਵਾਈ ਅਮਲ 'ਚ ਲਿਆਂਦੀ ਹੈ, ਜਿਹੜਾ ਉਹਦੇ ਖਿਲਾਫ 302 IPC ਦਾ ਪਰਚਾ ਦਰਜ ਥਾਣਾ ਸਦਰ ਨਕੋਦਰ ਵਿੱਚ ਕੀਤਾ ਗਿਆ ਹੈਗਾ।
ਤੇ ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੀ ਗੱਲਬਾਤ ਸੀ?
ਇਹਦਾ ਜਿਹੜਾ ਚਾਚਾ ਸੀ ਇਹਨਾਂ ਦਾ, ਜਿਹਨੇ ਕਤਲ ਕੀਤਾ ਹੈਗਾ, ਉਹ ਨਸ਼ਈ ਕਿਸਮ ਦਾ ਆਦਮੀ ਹੈਗਾ ਤੇ ਉਹ ਪਹਿਲਾਂ ਵੀ ਮਾੜਾ ਮਾੜਾ ਝਗੜਾ ਝੁਗੜਾ ਕਰਦਾ ਰਿਹਾ ਆਪਣੇ ਭਰਾ ਦੇ ਨਾਲ।
ਤੇ ਇਹ 5-6 ਦਿਨ ਤੋਂ ਇੱਥੇ ਆਇਆ ਹੋਇਆ ਸੀ, ਇਕੱਠੇ ਰਹਿੰਦੇ ਸੀਗੇ। ਹੁਣ ਪਤਾ ਨਹੀਂ ਕਿਹੜੀ ਗੱਲ ਤੋਂ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋ ਗਈ, ਜਿਸ ਤੋਂ ਇੰਨਾ ਜ਼ਿਆਦਾ ਖੂਨ ਖਰਾਬਾ ਹੋ ਕੇ ਜਿਹੜਾ ਕਤਲ ਤੱਕ ਦੀ ਨੌਬਤ ਆ ਗਈ ਹੈ। ਇਹ ਹੁਣ ਅੱਗੇ ਤਫਤੀਸ਼ ਵਿੱਚ ਅੱਗੇ ਸਾਹਮਣੇ ਆਏਗਾ ਵੀ ਕੀ ਗੱਲ ਹੈਗੀ ਹੈ।
ਸਰ, ਕਤਲ ਕਿਸ ਚੀਜ਼ ਨਾਲ ਕੀਤਾ ਗਿਆ?
ਇਹਨੂੰ ਕਤਲ ਜਿਹੜਾ ਕੀਤਾ ਹੈਗਾ ਵੀ ਦਾਤਰ ਦੇ ਨਾਲ ਕੀਤਾ ਗਿਆ, ਦਾਤਰ ਨਾਲ।
ਤੇ ਸਰ, ਦਾਤਰ ਬਰਾਮਦ ਹੋ ਗਈ?
ਨਹੀਂ ਨਹੀਂ, ਦਾਤਰ ਬਰਾਮਦ ਨਹੀਂ ਹੋਇਆ ਜੀ ਹਜੇ।
ਤੇ ਸਰ, ਆਰੋਪੀ?
ਆਰੋਪੀ ਭਗੌੜਾ ਹੈਗਾ ਜੀ। ਜਲਦੀ ਤੋਂ ਜਲਦੀ ਜਿਹੜਾ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਜੀ।
ਠੀਕ ਹੈ ਸਰ।